ਹੋਏ ਆ। ਜਿਹੜਾ ਦਿਨ ਅੱਜ ਤੋਂ ਸਤੱਤਰ ਸਾਲ ਪਹਿਲਾਂ ਸਾਡੇ ਲੋਕਾਂ ਦੀ ਜ਼ਿੰਦਗੀ ਦਾ ਖੌਅ ਬਣਿਆ ਸੀ, ਜਿਹਨੇ ਇੱਕ ਹੱਸਦੀ ਵਸਦੀ ਦੁਨੀਆ ਨੂੰ ਇੱਕ ਚੀਰਾ ਦੇ ਕੇ ਦੋਏ ਭਰਾਵਾਂ ਨੂੰ, ਜਿਹੜੇ ਸਦੀਆਂ ਤੋਂ ਆਪਦੀ ਕਿਰਤ ਕਰਦੇ ਸੀ, ਇੱਕ ਦੂਜੇ ਨਾਲ ਗਲਵੱਕੜੀਆਂ ਪਾਉਂਦੇ ਸੀ, ਇਸ ਕਲੈਣੀ ਸਿਆਸਤ ਨੇ ਉਹਨਾਂ ਸਾਰਿਆਂ ਨੂੰ ਮਜਬੂਰ ਕਰਤਾ। ਇੱਕ ਲਕੀਰ ਖਿੱਚਤੀ, ਸੇ ਦਾ ਤੱਕਲਾ ਗੱਡਤਾ, ਜਿਹੜੇ ਤੱਕਲੇ ਨੇ ਸਾਡੀਆਂ ਬਹੁਤ ਸਾਰੀਆਂ ਭੈਣਾਂ ਨੂੰ ਬੇਵਸ, ਇਹੋ ਜਿਹੀ ਬੇਵਸੀ ਕਰਤੀ ਕਿ ਉਹਨਾਂ ਦੀ ਜ਼ਿੰਦਗੀ ਸਾਰੀ ਉਮਰ ਦੇ ਲਈ ਸਰਾਪੀ ਗਈ। ਤੇ ਬਹੁਤ ਸਾਰੇ ਪਰਿਵਾਰ ਆਪਦੇ ਜੀਆਂ ਨੂੰ ਅੱਜ ਜਦ ਸਤੱਤਰ ਸਾਲ ਬਾਅਦ ਯਾਦ ਕਰਦੇ ਐ, ਤਾਂ ਉਹ ਬੱਚਿਆਂ ਵਾਂਗੂ ਐਂ ਰੋਂਦੇ ਐ ਜਦੋਂ ਉਹਨਾਂ ਦੇ ਜ਼ਖਮ ਅੱਲੇ ਹੁੰਦੇ ਐ, ਕਿਉਂਕਿ ਅੱਜ ਜਿਹੜੇ ਹਾਕਮ ਜਸ਼ਨ ਮਨਾ ਰਹੇ ਐ, ਇਹ ਉਹਨਾਂ ਲੋਕਾਂ ਦੀ ਆਜ਼ਾਦੀ ਹੈ ਜਿਹੜੇ ਜਸ਼ਨ ਮਨਾ ਰਹੇ ਐ, ਪਰ ਅਸੀਂ ਲੋਕ ਜਿਹੜੇ ਉਹਨਾਂ ਨੇ ਫਿਰਕਾ ਪ੍ਰਸਤੀ ਦਾ ਜਿਹੜਾ ਤਾਂਡਵ ਨਾਚ ਹੈ, ਜਿਹਦੇ ਲਈ ਲੋਕ ਤਿਆਰ ਕੀਤੇ, ਉਦੋਂ ਬਾਅਦ ਐ ਉਰੇ ਦੋ ਭਰਾਵਾਂ ਨੂੰ ਭਰਾ ਮਾਰ ਲੜਾਈ 'ਚ ਪਾ ਕੇ ਅੱਜ ਤੱਕ ਵੀ ਉਹ ਜ਼ਖਮ ਜਿਉਂਦੇ ਤਿਉਂ ਨੇ। ਇਸ ਕਰਕੇ ਦੋਸਤੋ, ਆਪਾਂ ਰੋਜ਼ ਇਸ ਗੱਲ ਤੇ ਗੱਲ ਕਰਦੇ ਹਾਂ। ਜਦੋਂ ਅਸੀਂ ਗੱਲ ਇਸ ਗੱਲ ਤੇ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਜਦੋਂ ਅਸੀਂ ਲੜਦੇ ਹਾਂ ਤਾਂ ਸਾਡੇ ਪੈਰਾਂ ਦੇ ਵਿੱਚ ਆ ਫਿਰਕਾ ਪ੍ਰਸਤੀ ਦੇ ਸੰਗਲ ਪਾਏ ਜਾਂਦੇ ਐ। ਇਹ ਫਿਰਕਾ ਪ੍ਰਸਤੀ ਦੇ ਉਹੀ ਸੰਗਲ ਹੈ ਜਿਹੜੇ ਅੱਜ ਤੋਂ ਸੱਤਰ ਸਾਲ ਪਹਿਲਾਂ ਪਾਏ ਗਏ ਸੀ। ਇੱਥੋਂ ਦੇ ਹਾਕਮ ਸਾਨੂੰ ਕਹਿੰਦੇ ਐ ਕਿ ਤੁਸੀਂ ਆਪਦੇ ਘਰਾਂ ਤੇ ਤਿਰੰਗੇ ਲਾਓ, ਉਹ ਕਹਿੰਦੇ ਐ ਆਜ਼ਾਦੀ ਦੇ ਜਸ਼ਨ ਮਨਾਓ। ਉਹ ਕਿਹੜੀ ਆਜ਼ਾਦੀ ਦੇ ਜਸ਼ਨ ਹੈ ਜਿਹੜੇ ਸਾਨੂੰ ਮਨਾਉਣ ਲਈ ਕਹਿੰਦੇ ਐ? ਕਿਉਂਕਿ ਅਸਲ ਦੇ ਵਿੱਚ ਜੇ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤਾਂ ਆਜ਼ਾਦੀ ਆਈ ਕਿਹਦੀ ਹੈ? ਇਹ ਆਜ਼ਾਦੀ ਉਹਨਾਂ ਦੀ ਆਈ ਹੈ ਜਿਹੜੇ ਉਦੋਂ ਵੀ ਆਜ਼ਾਦ ਸੀ, ਜਿਹੜੇ ਉਦੋਂ ਵੀ ਰਾਜੇ ਮਹਾਰਾਜਿਆਂ ਦੇ ਰੂਪ ਰੂਪ ਦੇ ਵਿੱਚ ਸੀ, ਜਿਹੜੇ ਉਦੋਂ ਵੀ ਟਾਟੇ ਬਿਰਲੇ ਵੱਡੀਆਂ ਸਨਅਤਾਂ ਦੇ ਮਾਲਕ ਸੀ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਉਹ ਲੋਕ ਜਿਹੜੇ ਕਹਿ ਕੇ ਗਏ ਸੀ ਕਿ ਇੱਥੇ ਇੱਕ ਸ਼ਰਮਨਾਕ ਸਮਝੌਤਾ ਹੋਣਾ ਹੈ, ਉਹ ਸਮਝੌਤੇ ਦੇ ਤਹਿਤ ਜਿਹੜੇ ਇੱਥੋਂ ਦੇ ਸਰਮਾਏਦਾਰ ਹੈ, ਜਿਹੜੇ ਦੇਸੀ ਸਰਮਾਏਦਾਰ ਹੈ, ਵਿਦੇਸ਼ੀ ਚਲੇ ਜਾਣਗੇ, ਦੇਸੀ ਸਰਮਾਏਦਾਰ ਉਹ ਤੇ ਨਾ ਕੁੰਡਲੀ ਮਾਰ ਲੈਣਗੇ। ਉਸ ਨਾ ਕੁੰਡਲੀ ਦੀ ਜਦੋਂ ਦੇ ਕੋਟੇਸ਼ਨ ਦੀ ਗੱਲ ਕਰਦੇ ਹਾਂ, ਸਾਡੇ ਭਗਤ ਸਿੰਘ ਆਪਦੀ ਗੱਲ 'ਚ ਲਿਖ ਕੇ ਗਏ ਹੈ ਵੀ ਜਦੋਂ ਤੱਕ ਇੱਕ ਮਨੁੱਖ ਦੀ ਲੁੱਟ ਦੂਜੇ ਮਨੁੱਖ ਦੇ ਹੱਥੋਂ ਖਤਮ ਨਹੀਂ ਹੁੰਦੀ, ਉਦੋਂ ਤੱਕ ਇਹ ਲੜਾਈ ਜਾਰੀ ਰਹੂਗੀ। ਹੁਣ ਉਹ ਤਸਵੀਰ ਆਪਾਂ ਨਿਗਾਹ ਮਾਰਦੇ ਹਾਂ ਉਹ ਤਸਵੀਰ ਦੇ ਉੱਤੇ, ਜਿਹੜੇ ਸਾਨੂੰ ਕਹਿੰਦੇ ਐ ਕਿ ਆਜ਼ਾਦੀ ਦੇ ਜਸ਼ਨ ਸਾਰੇ ਮਨਾਓ, ਆਪਾਂ ਸਾਰੇ ਆਜ਼ਾਦ ਹੋ ਗਏ। ਅਸੀਂ ਭਗਤ ਸਿੰਘ ਦੀ ਕੋਟੇਸ਼ਨ ਤੇ ਨਿਗਾਹ ਮਾਰਦੇ ਹਾਂ, ਅਸੀਂ ਉਸ ਆਜ਼ਾਦੀ ਦੀ ਗੱਲ ਕਰਦੇ ਹਾਂ ਜਿਹੜੀ ਆਜ਼ਾਦੀ ਬਰਾਬਰਤਾ ਦੀ ਗੱਲ ਕਰਦੀ ਹੈ। ਪਰ ਜਿਹੜੀ ਆਜ਼ਾਦੀ ਸਤੱਤਰ ਸਾਲ ਪਹਿਲਾਂ ਆਈ ਹੈ, ਉਹ ਕਹਿੰਦੀ ਹੈ ਕਿ ਪੰਜ ਪਰਸੈਂਟ ਲੋਕਾਂ ਕੋਲੇ ਸਾਡੇ ਸਾਰੇ ਮਾਲ ਖਜ਼ਾਨੇ ਉਹਨਾਂ ਦੇ ਹੱਥ ਹੈ, ਅਸੀਂ ਪਚਾਨਵੇਂ ਪਰਸੈਂਟ ਲੋਕ ਉਸ ਤੋਂ ਖਾਲੀ ਹਾਂ। ਜੇ ਥੋੜ੍ਹੀ ਜਿਹੀ ਨਿਗਾਹ ਮਾਰ ਲਓ, ਜੇ ਅਸਲ ਦੇ ਵਿੱਚ ਤਿੰਨ ਲੋਕ ਹੈ, ਉਹ ਜਾਂ ਐਂ ਕਹਿ ਲਓ ਤਿੱਕੜੀ ਹੈ, ਜਿਹੜੀ ਤਿੱਕੜੀ ਅੱਜ ਆਜ਼ਾਦੀ ਦੇ ਜਸ਼ਨ ਮਨਾ ਰਹੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਹੈ ਜਿਹੜੇ ਉਹ ਜ਼ਗੀਰਦਾਰ ਹੈ, ਜਿਹੜੇ ਸਾਡੀ ਜ਼ਮੀਨ ਦਾ ਕੁੱਲ ਹਿੱਸਾ ਸਾਢੇ ਨੌ ਪਰਸੈਂਟ ਲੋਕਾਂ ਕੋਲੇ ਸਾਡੀ ਜ਼ਮੀਨ ਦਾ ਸੱਠ ਪਰਸੈਂਟ ਤਕਰੀਬਨ, ਉਹ ਕਹਿ ਲਓ ਸਾਢੇ ਛਪੰਜਾ ਪਰਸੈਂਟ ਹਿੱਸਾ ਜਿਹਤੇ ਨਾ ਕੁੰਡਲੀ ਮਾਰੀ ਬੈਠੇ ਹੈ। ਜੇ ਦੂਜੀ ਹੈ ਸੂਦਖੋਰ ਜਮਾਤ ਹੈ, ਜਿਹੜੀ ਸਾਡੇ ਖੂਨ ਤੇ ਪਲਦੀ ਹੈ, ਜਿਹਨੇ ਸਾਡੇ ਸਰਮਾਏ ਦਾ ਬਹੁਤ ਸਾਰਾ ਵੱਡਾ ਹਿੱਸਾ ਆਪਦੇ ਹੱਥ ਕੀਤਾ ਹੈ, ਉਹ ਲੋਕ ਉਹ ਇੱਕ ਸੌ ਉੱਨੀ ਪਰਿਵਾਰ ਹੈ ਜਿਹੜੇ ਹਿੰਦੁਸਤਾਨ ਦੀ ਸਾਰੀ ਜਿੰਨੀ ਵੀ ਇੱਥੇ ਧਨ ਰਾਸ਼ੀ ਹੈ ਉਹਦਾ ਪਚਾਨਵੇਂ ਪਰਸੈਂਟ ਹਿੱਸਾ ਲਈ ਬੈਠੇ ਹੈ। ਜੇ ਚਾਰ ਪਰਸੈਂਟ ਦੀ ਗੱਲ ਕਰ ਲਓ ਤਾਂ ਉਹ ਲੋਕ ਹੈ ਜਿਹੜਾ ਸਾਰਾ ਕੁਝ ਸਾਂਭੀ ਬੈਠੇ ਹੈ। ਤੀਜੇ ਉਹਨਾਂ ਚਾਹੁੰਦੇ ਆ ਕਾਰਪੋਰੇਟ ਲਾਣਾ, ਜਿਹੜੇ ਕਹਿੰਦੇ ਆ ਆਜ਼ਾਦ ਹੋ ਗਏ, ਉੱਨੀ ਸੌ ਸੰਤਾਲੀ ਦੇ ਵਿੱਚ ਸੱਤਾ ਬਦਲੀ ਦੀ ਗੱਲ ਕਰਦੇ ਐ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਉੱਨੀ ਸੌ ਚੁਤਾਲੀ ਦੇ ਵਿੱਚ ਉਹ ਕਾਰਪੋਰੇਟ ਸਾਰੇ ਪਰਿਵਾਰ ਇੱਕ ਸਮਝੌਤਾ ਕਰਦੇ ਐ, ਜਿਹਨੂੰ ਅੱਜ ਵਰਲਡ ਬੈਂਕ ਕਿਹਾ ਜਾਂਦਾ ਹੈ, ਜਿਹਨੂੰ ਕੌਮਾਂਤਰੀ ਮੁਦਰਾ ਕੋਸ਼ ਕਿਹਾ ਜਾਂਦਾ ਹੈ, ਇਹ ਤਾਂ ਆਜ਼ਾਦ ਹੋਣ ਤੋਂ ਪਹਿਲਾਂ ਤਿੰਨ ਸਾਲ ਪਹਿਲਾਂ ਵਿਉਂਤਾਂ ਬਣ ਗਿਆ ਸੀ। ਇਸ ਕਰਕੇ ਇਹਦਾ ਮਤਲਬ ਇਹ ਹੈ ਕਿ ਅਸੀਂ ਅੰਗਰੇਜ਼ ਸਾਮਰਾਜ ਇਸ ਧਰਤੀ ਤੋਂ ਭਜਾਏ ਹੈ ਤੇ ਤਰਤਾਲੀ ਜਿਹੜੇ ਹੋਰ ਸਾਮਰਾਜ ਦੇਸ਼ ਹੈ ਉਹਨਾਂ ਦਾ ਗਲਬਾ ਸਾਡੇ ਦੇਸ਼ ਦੇ ਉੱਤੇ ਜਿਉਂ ਦੀ ਤਿਉਂ ਪਿਆ ਹੋਇਆ ਹੈ। ਜੇ ਉਹ ਗਲਬੇ ਦੀ ਤਸਵੀਰ ਦੇਖਣੀ ਹੈ ਤਾਂ ਸਭ ਤੋਂ ਪਹਿਲਾਂ ਹਰੀ ਕ੍ਰਾਂਤੀ ਦੀ ਗੱਲ ਕਰਦੇ ਹਾਂ। ਹਰੀ ਕ੍ਰਾਂਤੀ ਦੇ ਵਿੱਚ ਉਹੀ ਸਾਮਰਾਜ ਦੇਸ਼ ਜਿਹੜੇ ਇੱਥੋਂ ਦੇ ਹਾਕਮ ਕਹਿੰਦੇ ਸੀ ਕਿ ਖੂਨ ਖਰਾਬੇ ਤੋਂ ਬਿਨਾਂ ਕਲਿਆਣ ਕੀਤਾ ਜਾ ਸਕਦਾ ਹੈ, ਕਲਿਆਣ ਕਰ ਕਲਿਆਣਕਾਰੀ ਯੋਜਨਾ ਲਿਆਈ ਜਾ ਸਕਦੀ ਹੈ। ਇਹ ਉਸ ਸਮੇਂ ਕਹਿ ਕੀਤਾ ਸੀ ਜਦੋਂ ਰਸ਼ੀਆ ਦੇ ਵਿੱਚ, ਚਾਈਨਾ ਦੇ ਵਿੱਚ ਕਿਰਤੀ ਲੋਕ ਲੜ ਰਹੇ ਸੀ, ਇਹਨਾਂ ਦੀ ਮੰਜੀ ਮੁੱਧੀ ਮਾਰੀ ਸੀ। ਇਹਨਾਂ ਨੂੰ ਇਸ ਗੱਲ ਦਾ ਡਰ ਸੀ ਕਿ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਹ ਵਾਪਰਨ ਜਾ ਰਿਹਾ ਹੈ, ਇਸ ਕਰਕੇ ਕਲਿਆਣਕਾਰੀ ਯੋਜਨਾ ਦੇਣ ਦੀ ਗੱਲ ਕੀਤੀ। ਪਰ ਉਹ ਕਲਿਆਣਕਾਰੀ ਯੋਜਨਾ ਕਿੰਨਾ ਚਿਰ ਰਹੀ? ਵੀਹ ਸਾਲ ਬਾਅਦ ਉਹੀ ਸਾਮਰਾਜ ਗਿਰਜਾਂ ਆਏ ਧਰਤੀ ਦੇ ਉੱਤੇ ਇਹ ਆਪਦੀ ਲੁੱਟ ਕਰਨ ਦੇ ਲਈ ਇੱਕ ਨਾਅਰਾ ਲੈ ਕੇ ਆਏ। ਜਦੋਂ ਸਾਡੇ ਲੋਕਾਂ ਨੂੰ ਲੋੜ ਸੀ ਕਿ ਦੋ ਬੁਰਕੀਆਂ ਰੋਟੀ ਦੀਆਂ ਸਾਰੇ ਢਿੱਡੇ ਭੁੱਖੇ ਢਿੱਡਾਂ ਤੱਕ ਪਹੁੰਚਾਈਆਂ ਜਾਣ, ਉਹਨਾਂ ਦੀ ਲੋੜ ਸੀ ਕਿ ਇੱਕ ਵੱਡੀ ਮੰਡੀ ਦੇ ਉੱਤੇ ਕਬਜ਼ਾ ਕੀਤਾ ਜਾਵੇ। ਉਦੋਂ ਹਰਾ ਹਰੀ ਕ੍ਰਾਂਤੀ ਦੇ ਰੂਪ ਦੇ ਵਿੱਚ ਉਹ ਕਬਜ਼ਾ ਕੀਤਾ ਗਿਆ। ਉਦੋਂ ਤੋਂ ਲੈ ਕੇ ਅੱਜ ਤੱਕ, ਜਦੋਂ ਹੁਣ ਜੇ ਪੰਦਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਦੀ ਗੱਲ ਕਰ ਲਓ, ਜਿਹੜੀਆਂ ਇਹ ਸੰਧੀਆਂ ਹੋਈਆਂ ਨੇ, ਜਿਹੜੇ ਕਹਿੰਦੇ ਤੁਸੀਂ ਆਜ਼ਾਦ ਹੋ ਗਏ, ਇਹ ਆਜ਼ਾਦ ਕਿਹੜੀ ਗੱਲ ਚੋਂ ਕਹਿੰਦੇ ਐ? ਇਹ ਜਿਹੜੀ ਕਲਿਆਣਕਾਰੀ ਦੇ ਥਾਂ ਦੇ ਉੱਤੇ ਜਿੰਨੀਆਂ ਵੀ ਸਾਨੂੰ ਇਹਨਾਂ ਨੇ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਸੀ, ਉਹ ਕੱਲੀਆਂ ਕੱਲੀਆਂ ਕਰਕੇ ਖੋਹ ਰਹੇ ਐ। ਤੇ ਅੱਜ ਅਗਲਾ ਜਿਹੜਾ ਕਾਨੂੰਨ ਲੈ ਕੇ ਆਏ ਐ, ਉਹ ਕਾਨੂੰਨ ਇਸ ਕਰਕੇ ਲੈ ਕੇ ਆਏ ਐ ਕਿ ਅਸਲ ਦੇ ਵਿੱਚ ਇਹਨਾਂ ਨੂੰ ਪਤਾ ਹੈ, ਅੰਗਰੇਜ਼ਾਂ ਨੂੰ ਵੀ ਪਤਾ ਸੀ ਕਿ ਜਦੋਂ ਅਸੀਂ ਆਹ ਨੀਤੀਆਂ ਲੋਕਾਂ ਦੇ ਉੱਤੇ ਲਾਗੂ ਕਰਾਂਗੇ, ਤਦੋਂ ਅਸੀਂ ਲੋਕਾਂ ਦਾ ਇੱਕ ਇੱਕ ਤੁਪਕਾ ਖੂਨ ਦਾ ਲੁੱਟਾਂਗੇ। ਇਹ ਇਕੱਲਾ ਕਿਸਾਨਾਂ ਦਾ ਨਹੀਂ, ਇਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਇਹ ਸਾਰੇ ਲੋਕਾਂ ਦੇ ਉੱਤੇ। ਇੱਥੋਂ ਤੱਕ ਜਿਹੜੇ ਬਾਈ ਦੁਕਾਨਦਾਰ ਕਿਹਾ ਕਰਦੇ ਵੀ ਚੌਥੇ ਦਿਨ ਝੰਡਾ ਚੱਕਦੇ ਐ, ਸਾਡੀ ਦੁਕਾਨਾਂ ਮੂਹਰੇ ਆ ਕੇ ਬਹਿ ਜਾਂਦੇ ਐ, ਇਹ ਹਮਲਾ ਸਾਰੇ ਲੋਕਾਂ ਤੇ ਹੈ। ਇਹ ਹਮਲਾ ਬਾਨਵੇਂ ਪਰਸੈਂਟ ਲੋਕਾਂ ਦੇ ਉੱਤੇ ਹੈ। ਉਹ ਸਾਰੇ ਸਾਡੀ ਕੱਲੀ ਕੱਲੀ ਚੀਜ਼ ਲੁੱਟ ਕੇ ਲਿਜਾਣਾ ਚਾਹੁੰਦੇ ਐ। ਹੁਣ ਜਿਹੜੇ ਆਜ਼ਾਦੀ ਦੇ ਜਸ਼ਨ ਮਨਾਉਂਦੇ ਐ, ਉਹ ਮਨਾਉਣ ਜਸ਼ਨ, ਜਿਹੜੇ ਪਹਿਲਾਂ ਵੀ ਮਹਾਰਾਜੇ ਸੀ, ਅੱਜ ਵੀ ਉਹਦੇ ਸਾਰੀ ਐਸ਼ ਰਸਤੀ ਕਰ ਰਹੇ ਐ। ਤੇ ਉਹਦੇ ਜਿਹੜਾ ਥਾਪੜਾ ਹੈ, ਅਸਲ ਦੇ ਵਿੱਚ ਇੱਥੋਂ ਦੇ ਜਿਹੜੇ ਕਾਰਪੋਰੇਟ ਲਾਣਾ ਹੈ, ਇੱਥੋਂ ਦੇ ਦਲਾਲ ਸਰਮਾਏਦਾਰੀ ਹੈ, ਉਹ ਸਰਮਾਏਦਾਰੀ ਅੱਜ ਦੇ ਜਸ਼ਨ ਮਨਾਉਂਦੀ ਹੈ। ਪਰ ਅੱਜ ਜਿਹੜੀਆਂ ਨੀਤੀਆਂ ਲੈ ਕੇ ਆਏ ਹੈ, ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਹੈ, ਜਾਂ ਇਹ ਕਹਿੰਦੇ ਹੈ ਕਿ ਅਸੀਂ ਅਸਲ ਦੇ ਵਿੱਚ ਜਿਹੜੀ ਅੰਗਰੇਜ਼ਾਂ ਦੀ ਰਹਿੰਦ ਖੂੰਹਦ ਹੈ ਉਹ ਚੱਕ ਕੇ ਵਗਾਤੀ, ਅਸੀਂ ਕਾਨੂੰਨ ਬਣਾਤਾ, ਅੱਸੀ ਪਰਸੈਂਟ ਉਹੀ ਕਾਨੂੰਨ ਹੈ ਜਿਹੜੇ ਅੱਗੇ ਕਾਨੂੰਨ ਲੈ ਕੇ ਆਏ ਹੈ। ਜਿਹੜਾ ਇਹਨਾਂ ਨੂੰ ਭੁਲੇਖਾ ਹੈ ਕਿ ਅਸੀਂ ਇੱਥੋਂ ਦੇ ਘੋਲਾਂ ਦੇ ਉੱਤੇ ਜਕੜ ਪੰਜਾ ਪਾ ਲਾਂਗੇ, ਲੋਕਾਂ ਨੂੰ ਡਰਾ ਲਾਂਗੇ, ਲੋਕਾਂ ਨੂੰ ਘਰੇ ਬਿਠਾ ਲਾਂਗੇ, ਪਰ ਇਤਿਹਾਸ ਇਸ ਗੱਲ ਦਾ ਗਵਾਹ ਹੈ, ਜਦੋਂ ਵੀ ਲੋਕਾਂ ਨੂੰ ਜਦੋਂ ਵੀ ਲੋਕਾਂ ਦੇ ਉੱਤੇ ਇਹ ਭਾਰ ਲੱਦਦੇ ਹੈ, ਜਿਹੜੇ ਸਾਮਰਾਜੀ ਦੇਸ਼ ਹੈ ਉਹ ਆਪਦੀਆਂ ਨੀਤੀਆਂ ਲਾਗੂ ਕਰਕੇ ਸਾਡੇ ਲੋਕਾਂ ਨੂੰ ਕਹਿੰਦੇ ਹੈ ਕਿ ਅਸੀਂ ਤੁਹਾਨੂੰ ਉਦੋਂ ਕਰਜ਼ਾ ਦੇਵਾਂਗੇ ਜਦੋਂ ਤੁਹਾਡੇ ਸਟੋਰ ਖਾਲੀ ਹੋਣਗੇ। ਕਦੇ ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਲਾਗੂ ਕਰਨ ਨੂੰ ਕਹਿੰਦੇ ਐ। ਇਸ ਕਰਕੇ ਮਿੱਤਰੋ, ਇਹ ਆਜ਼ਾਦੀ ਉਹ ਅੱਠ ਨੌ ਪਰਸੈਂਟ ਲੋਕਾਂ ਦੀ ਹੈ, ਸਾਡੀ ਬਰਬਾਦੀ ਹੈ। ਜਦੋਂ ਇਹ ਵਿਕਾਸ ਦੀ ਗੱਲ ਕਰਦੇ ਐ, ਇਹ ਵਿਕਾਸ ਉਹ ਨੌ ਪਰਸੈਂਟ ਲੋਕਾਂ ਦਾ ਕਰਦੇ ਐ ਤੇ ਇਕਾਨਵੇਂ ਪਰਸੈਂਟ ਲੋਕਾਂ ਦਾ ਵਿਨਾਸ਼ ਕਰਦੇ ਐ। ਇਸ ਕਰਕੇ ਜਦੋਂ ਇਹ ਵਿਨਾਸ਼ ਵਾਲੇ ਪਾਸੇ ਵਧਣਗੇ ਤਾਂ ਸਾਡਾ ਉਹ ਨਾਰਾ ਮਕਬੂਲ ਹੋਊਗਾ ਕਿ ਬੰਬ ਬੰਦੂਕਾਂ ਸਕਣ ਰੋਕ, ਬੰਬ ਬੰਦੂਕਾਂ ਸਕਣ ਰੋਕ, ਜਦ ਤੁਰ ਪੈਣ ਅੱਕੇ ਲੋਕ। ਜਦੋਂ ਅੱਕੇ ਲੋਕ ਓਰਾ ਪੈ ਜਾਣ, ਨਾ ਇਹਨਾਂ ਦੇ ਕਾਨੂੰਨ ਕੁਛ ਵਿਗਾੜ ਸਕਦੇ ਐ, ਨਾ ਇਹਨਾਂ ਦੀਆਂ ਅਦਾਲਤਾਂ ਕੁਛ ਵਿਗਾੜ ਸਕਦੀਆਂ ਨੇ, ਨਾ ਇਹਨਾਂ ਦੀ ਪੁਲਿਸ ਕੁਛ ਵਿਗਾੜ ਸਕਦੀ ਹੈ, ਕਿਉਂਕਿ ਉਹ ਲੱਖੀ ਦਾ ਜੰਗਲ ਹੈ ਜਿਹੜੇ ਇਹਨਾਂ ਦੇ ਕਾਨੂੰਨਾਂ ਤੋਂ ਸਾਂਭਣ ਵਾਸਤੇ ਲੋਕਾਂ ਨੂੰ ਐ ਸਾਂਭ ਲੈਂਦਾ ਕਿ ਉਹਨਾਂ ਨੂੰ ਦਿਖਦੇ ਤੱਕ ਨਹੀਂ। ਇਸ ਕਰਕੇ ਮਿੱਤਰੋ, ਜਿਹੜੀ ਅਸਲੀ ਆਜ਼ਾਦੀ ਹੈ ਇਹ ਉਦੋਂ ਆਊਗੀ ਜਦੋਂ ਕਰਤਾਰ ਸਰਾਭੇ ਦੇ ਉਹ ਕਹੇ ਬੋਲ ਸਪੂਰਨ ਹੋਣਗੇ, ਜਦੋਂ ਉਹਦੇ ਟਿੱਬੇ ਉਹਦੇ ਖਾਈਆਂ ਨਹੀਂ ਹੋਣਗੀਆਂ, ਬਰਾਬਰਤਾ ਹੋਊਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਹ ਸਨ।